ਨੂੰ ਗਾਣੇ ਲਿਖਣ ਦਾ ਸ਼ੌਂਕ ਸੀ ਤੇ ਸਪੈਸ਼ਲ ਸਟੈਨੋ ਲਿਆਂਦਾ ਘਰੇ, ਫਿਰ ਟਾਈਪਰਾਈਟਿੰਗ ਸਿੱਖੀ ਵੀ ਮੈਂ ਗਾਣੇ ਲਿਖਣੇ ਨੇ ਤੇ ਇਦਾਂ ਰੱਖਣੇ। ਚਾਚਾ ਸਾਡਾ ਅੱਜ ਤੁਹਾਨੂੰ ਦੱਸੂਗਾ ਵੀ ਹਰ ਕੋਈ ਬੰਦਾ ਜ਼ਿੰਦਗੀ ਦੇ ਵਿੱਚ ਤਿੰਨ ਵਾਰੀ ਕਿਵੇਂ ਨਹਾਉਂਦਾ ਐ। ਲੈ ਵੀ ਚਾਚਾ, ਦੱਸ ਦੇ ਆਪਦੇ ਸ਼ਬਦਾਂ ਦੇ ਵਿੱਚ।
ਹੋਵੇ ਸਵਾ ਮਹੀਨੇ ਦਾ ਕਾਕਾ ਏ, ਉਹਨੂੰ ਬਾਰ ਵਧਾਉਂਦੇ ਨੇ, ਉਹਦੀ ਨਹਾਈ ਧੋਈ ਕਰਕੇ ਲੱਖਾਂ ਸ਼ਗਨ ਮਨਾਉਂਦੇ ਨੇ। ਓਏ ਸ਼ੁਰੂ ਚ ਪਹਿਲਾਂ ਸ਼ਗਨਾਂ ਦਾ ਦਿਨ ਇਹੋ ਹੀ ਆਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ। ਦਿਨ ਭਾਗਾਂ ਭਰਿਆ ਆਉਂਦਾ ਜਦ ਕੋਈ ਘੋੜੀ ਚੜ੍ਹਦਾ ਏ, ਹਰ ਕੋਈ ਰਿਸ਼ਤੇਦਾਰ ਚਾਵਾਂ ਨਾਲ ਵਟਣਾ ਮਲਦਾ ਏ। ਓਏ ਦੂਜੀ ਵਾਰੀ ਨਹਾਉਂਦਾ ਜਦ ਘਰ ਬਹੂ ਲਿਆਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ। ਜਦੋਂ ਆਨ ਲੱਗਦੀ ਮਿੱਤਰੋ ਚੱਕ ਲੋ ਚੱਕ ਲੋ ਹੋ ਜਾਂਦੀ, ਜਿਹੜੀ ਸ਼ੁਰੂ ਤੋਂ ਆਉਂਦੀ ਚੱਲਦੀ ਆਖਰ ਨਬਜ਼ ਖਲੋ ਜਾਂਦੀ। ਤੁਰ ਜਾਂਦਾ ਜੂਨ ਹੰਢਾ ਕੇ, ਤੁਰ ਜਾਂਦਾ ਜੂਨ ਹੰਢਾ ਕੇ ਮੁੜ ਕੇ ਨਜ਼ਰ ਨਾ ਆਉਂਦਾ ਏ। ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ। ਰੱਬ ਕੀ ਕੀ ਖੇਲ ਰਚਾਉਂਦਾ, ਆਪੇ ਭੇਜਦਾ ਆਪ ਬੁਲਾਉਂਦਾ, ਕੱਪੜਾ ਤਨ ਢੱਕਣ ਲਈ ਦਿੰਦਾ, ਦਾਣਾ ਮੂੰਹ ਵਿੱਚ ਰੋਮੀ ਪਾਉਂਦਾ, ਮੁੱਕਦੀ ਗੱਲ ਲਬਾਣੇ ਵਾਲਿਆ ਬੰਦਾ ਖੇਡਣ ਆਉਂਦਾ ਏ। ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ, ਹਰ ਕੋਈ ਬੰਦਾ ਜ਼ਿੰਦਗੀ ਵਿੱਚ ਤਿੰਨ ਵਾਰੀ ਨਹਾਉਂਦਾ ਏ।
ਤਾਂ ਚੋਬਰੋ, ਦੱਸਿਆ ਜੇ ਵੀ ਕਿੱਦਾਂ ਲੱਗਿਆ? ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਸੀਂ ਦੱਸੋ ਕਿੱਦਾਂ ਲੱਗਿਆ ਗਾਣਾ? ਸ਼ੇਅਰ ਜ਼ਰੂਰ ਕਰ ਦਿਆ ਜੇ। ਸਰਦਾਰ ਰੋਮੀ ਦੀ ਲਿਖਾਵਟ ਆ ਤੇ ਗਾਣੇ ਬਹੁਤ ਡੁੱਸ ਨੇ ਤੇ ਤੁਹਾਨੂੰ ਟਾਈਪਰਾਈਟਿੰਗ ਵਿਖਾਉਣਾ ਪਹਿਲਾਂ। ਟਾਈਪਰਾਈਟਿੰਗ। ਤਾਂ ਦੋਸਤੋ, ਬੰਦੇ ਨੇ ਸਪੈਸ਼ਲ ਸਟੈਨੋ ਲਿਆਂਦਾ ਘਰੇ। ਆਹ ਜਿਹੜਾ ਗਾਣਾ ਗਾਇਆ ਉਹਨੇ, ਹਰ ਕੋਈ ਬੰਦਾ ਜ਼ਿੰਦਗੀ ਦੇ ਵਿੱਚ ਤਿੰਨ ਵਾਰੀ ਨਹਾਉਂਦਾ ਏ। ਚਾਚੇ ਨੂੰ ਗਾਣੇ ਲਿਖਣ ਦਾ ਸ਼ੌਂਕ ਸੀ ਤੇ ਸਪੈਸ਼ਲ ਸਟੈਨੋ ਲਿਆਂਦਾ ਘਰੇ, ਫਿਰ ਟਾਈਪਰਾਈਟਿੰਗ ਸਿੱਖੀ ਵੀ ਮੈਂ ਗਾਣੇ ਲਿਖਣੇ ਨੇ ਤੇ ਇਦਾਂ ਰੱਖਣੇ ਨੇ। 3500 ਗਾਣਾ ਚਾਚੇ ਕੋਲੇ ਨੇ ਤੇ ਇਦਾਂ ਜਚਾ ਕੇ ਰੱਖਿਆ ਕਾਪੀਆਂ 'ਚ। ਓਏ ਐਡਾ ਲਿਖਤ, ਐਡੀ ਤਗੜੀ ਲਿਖਤ। ਚਾਚੇ ਨੇ ਇੱਕ ਗਾਣਾ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਪੜ੍ਹਦੀਆਂ ਨੇ, ਅੱਜ ਕੱਲ੍ਹ ਦੇ ਮੁੰਡੇ ਪੜ੍ਹਦੇ ਨੇ, ਉਹਨਾਂ ਤੇ ਵੀ ਲਿਖਿਆ ਨੇ।
ਸਮਝਾਉਣ ਵਾਸਤੇ।
ਸਮਝਾਉਣ ਵਾਸਤੇ ਲਿਖਿਆ ਵੀ ਉਹ ਕੀ ਕਰਨ ਜਾਂਦੇ ਨੇ, ਕੀ ਕਰਦੇ ਪਏ ਨੇ, ਆਉਣ ਵਾਲੇ ਸਮੇਂ 'ਚ ਕੀ ਕਰਨਗੇ, ਤੇ ਉਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ। ਆਹ ਗਾਣਾ ਸ਼ੇਅਰ ਕਰਤਾ, ਜੇਕਰ 10,000 ਵਿਊ ਆ ਗਿਆ ਚਾਚਾ।
ਜੇ ਤੁਹਾਨੂੰ ਚੰਗਾ ਲੱਗੇ।
ਚੰਗਾ ਲੱਗੇ ਤਾਂ ਸ਼ੇਅਰ ਕਰਨਾ, ਨਹੀਂ ਤਾਂ ਨਹੀਂ ਕਰਨਾ।
ਨਹੀਂ ਕਰਨਾ।
ਠੀਕ ਹੈ ਦੋਸਤੋ?
ਬਿਲਕੁਲ ਸਹੀ।
10,000 ਲਾਈਕ ਇਸ ਗਾਣੇ ਤੇ ਆ ਗਿਆ ਤੇ ਚਾਚਾ ਜੀ ਦੱਸਣਗੇ ਉਸ ਜਿਹੜੀਆਂ ਤੁਕਾਂ ਮੈਂ ਪੜ੍ਹੀਆਂ ਨਾ ਉਹ ਗਾਣੇ ਦੀਆਂ, ਉਹ ਮੈਂ ਹੀ ਜਾਣਦਾ ਤੇ Nimana Malhi ਜਾਣਦਾ ਵਾ।
ਬਾਕੀ ਇਹ ਗੀਤ ਲਿਖਣ ਤੇ ਟਾਈਮ ਬਹੁਤ ਲੱਗਾ, ਮਿਹਨਤ ਬਹੁਤ ਹੋਈ ਏ। ਮੈਂ ਆਸ ਕਰਦਾ ਮੇਰੇ ਗਾਣੇ ਨੂੰ ਤੁਸੀਂ ਪਸੰਦ ਕਰੋਗੇ। ਹਾਂ। ਤੇ ਬਹੁਤ ਬਹੁਤ ਤੁਸੀਂ ਇੰਜੋਏ ਕਰੋਗੇ।
ਇੰਜੋਏ ਕਰੋ। ਤੇ ਰੱਬ ਰਾਖਾ ਜੀ।
ਹਾਂਜੀ।